ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ channel MSW study for job ਵਿੱਚ। ਤੁਸੀਂ ਦੇਖ ਰਹੇ ਹੋ MSW study for job. Captain ਸਰਕਾਰ ਨੇ ਇੱਕ ਵੱਡਾ ਐਲਾਨ ਕੀਤਾ ਹੈ, ਇੱਕ ਗੁੱਡ ਨਿਊਜ਼ ਹੈ, ਜਿਸ ਦੇ ਵਿੱਚ ਕਿ 1,20,000 ਜਿਹੜੇ ਸਰਕਾਰੀ ਨੌਕਰੀਆਂ, ਗੌਰਮੈਂਟ ਜੌਬ ਕੱਢਣ ਦੀ ਜਿਹੜੀ ਗੱਲ ਕਹੀ ਗਈ ਹੈ। ਕੀ ਕਿੰਨੀ ਕੁ ਸੱਚਾਈ ਹੈ ਇਸ ਗੱਲ ਦੇ ਵਿੱਚ, ਤੁਸੀਂ ਇਸ ਵੀਡੀਓ ਨੂੰ ਐਂਡ ਤੱਕ, ਅੰਤ ਤੱਕ ਜ਼ਰੂਰ ਦੇਖਿਓ ਤਾਂ ਕਿ ਜਿਹੜਾ ਤੁਹਾਨੂੰ ਪੂਰੀ ਇਨਫੋਰਮੇਸ਼ਨ ਮਿਲ ਜਾਵੇ। ਜਿਹੜੇ ਚੈਨਲ ਨੂੰ ਪਹਿਲੀ ਵਾਰ ਦੇਖ ਲਿਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਜਿਹੜੀ ਨੈਕਸਟ ਇਨਫੋਰਮੇਸ਼ਨ ਹੈ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਵੇ। ਹਾਂਜੀ, ਅੱਜ ਗੱਲ ਕਰਨ ਤੁਸੀਂ ਦੇਖ ਸਕਦੇ ਹੋ, ਇਹ ਇੱਕ ਅਖਬਾਰ ਦੀ ਕਟਿੰਗ ਹੈ ਜਿਸ ਦੇ ਵਿੱਚ 1 ਜਨਵਰੀ ਨੂੰ ਦੱਸਿਆ ਗਿਆ ਕਿ ਜਿਹੜੀ ਸਿਹਤ ਵਿਭਾਗ ਹੈ, ਜਿਹੜਾ ਸਿੱਖਿਆ ਵਿਭਾਗ ਹੈ ਜਾਂ ਡਾਕਟਰੀ ਸਿੱਖਿਆ ਵਿਭਾਗ ਹੈਗਾ ਜਾਂ ਖੋਜ ਵਿਭਾਗ ਹੈਗੇ ਹੈ, ਡਿਪਾਰਟਮੈਂਟ ਹੈਗੇ ਆ ਪੰਜਾਬ ਦੇ ਵਿੱਚ, ਉਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਜਿਹੜੀ ਵੈਕੈਂਸੀ ਕੱਢੀ ਜਾ ਰਹੀ ਹੈ। ਵੈਕੈਂਸੀ ਦੀ ਗਿਣਤੀ ਕਿੰਨੀ ਦੱਸੀ ਜਾ ਰਹੀ ਹੈ? 1,20,000, ਉਹ ਵੀ ਗੌਰਮੈਂਟ ਜੌਬ। ਕੀ ਇਹ ਪੰਜਾਬ ਦੇ ਵਿੱਚ ਪੋਸੀਬਲ ਹੋ ਸਕਦਾ ਹੈ? ਨਹੀਂ ਜੀ, ਪੰਜਾਬ ਦੇ ਵਿੱਚ ਇੰਨੀ ਗੌਰਮੈਂਟ ਵੈਕੈਂਸੀ ਹਾਲੇ ਪੋਸੀਬਲ ਨਹੀਂ ਹੋ ਸਕਦੀ। ਸਿਰਫ ਇਹ ਇੱਕ ਪੋਲੀਟੀਕਲੀ ਸਟੰਟ ਹੈ। ਤੁਸੀਂ ਅੱਗੇ ਇੱਕ ਹੋਰ ਕਟਿੰਗ ਦੇਖ ਸਕਦੇ ਹੋ ਜਿਸ ਦੇ ਵਿੱਚ ਦੱਸਿਆ ਗਿਆ ਕਿ ਇਹ ਜਿਹੜੀ 1,20,000 ਜਿਹੜੀ ਖਾਲੀ ਪਦ ਜਿਹੜੇ ਭਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹ ਰੋਜ਼ਗਾਰ ਸਕੀਮ ਸਮੀਖਿਆ ਜਿਹੜੀ ਘਰ ਘਰ ਜੌਬ ਦੇਣ ਦੀ ਗੱਲ ਸੀ ਉਸ ਦੇ ਅਧੀਨ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ 5 ਕਰੋੜ ਰੁਪਏ ਦਾ ਜਿਹੜਾ ਤੁਰੰਤ ਫੰਡ ਦਿੱਤਾ ਗਿਆ। ਪਹਿਲਾ ਜਿਹੜਾ 5 ਕਰੋੜ ਰੁਪਏ ਦਾ ਜਿਹੜਾ ਪਹਿਲਾ ਬਜਟ ਰੱਖਿਆ ਗਿਆ, ਠੀਕ ਹੈ, ਉਸ ਅਗਲੇ ਪੜਾਅ ਵਿੱਚ ਹੋਰ ਬਜਟ ਰੱਖਿਆ ਜਾਵੇਗਾ। ਹੁਣ ਦੇਖੋ, ਸਭ ਤੋਂ ਪਹਿਲੇ ਇੱਕ ਗੱਲ ਹੈ ਜਿਹੜੀ ਮੇਨ, ਉਹ ਲੋਕ ਸਭਾ ਦੇ ਚੁਣਾਵ ਦੇ ਤੋਂ ਜਿਹੜਾ ਪਹਿਲਾਂ ਸਰਕਾਰ ਜਿਹੜੀ ਇਹ ਵੈਕੈਂਸੀ ਕੱਢਣ ਦੀ ਕੋਸ਼ਿਸ਼ ਕਰੇਗੀ। ਦੇਖੋ, ਵੈਕੈਂਸੀ ਆਏਗੀ ਜ਼ਰੂਰ, ਪਰ ਇੰਨੀ ਵੱਡੀ ਗਿਣਤੀ 'ਚ ਵੈਕੈਂਸੀ ਆਉਣ ਦੀ ਕੋਈ ਵੀ ਪੋਸੀਬਿਲਿਟੀ ਨਹੀਂ ਹੋਏਗੀ। ਤੁਸੀਂ ਆਪਣਾ ਐਗਜ਼ਾਮ ਪ੍ਰਿਪੇਰੇਸ਼ਨ ਕਰਦੇ ਰਹੋ, ਆਪਣੀ ਸਟੱਡੀ ਨਾਲ ਜੁੜੇ ਰਹੋ। ਪੋਸਟਾਂ ਇਲੈਕਸ਼ਨ ਤੋਂ ਪਹਿਲਾਂ, ਜੋ ਅਪ੍ਰੈਲ ਦੇ ਵਿੱਚ ਲੋਕ ਸਭਾ ਦੇ ਇਲੈਕਸ਼ਨ ਹੋਣ ਜਾ ਰਹੇ ਹੈ, ਉਸ ਤੋਂ ਪਹਿਲਾਂ ਲਗਭਗ Punjab polic ਦੀਆਂ ਕੁਝ ਪੋਸਟਾਂ ਆ ਸਕਦੀਆਂ, ਇਸ ਤੋਂ ਬਾਅਦ ਟੀਚਰ ਜੌਬ ਦੀਆਂ ਜਿਹੜੀਆਂ ਕੁਝ ਪੋਸਟਾਂ ਆ ਸਕਦੀਆਂ ਹੋਰ ਵਿਭਾਗਾਂ ਦੇ ਵਿੱਚ, ਪਰ ਇੰਨੀ ਵੱਡੀ ਵੈਕੈਂਸੀ ਆਉਣ ਦੀ ਕੋਈ ਸੰਭਾਵਨਾ ਨਹੀਂ। ਠੀਕ ਹੈ ਜੀ, ਅਸੀਂ ਤੁਹਾਨੂੰ ਇਹੀ ਇੱਕ ਸੁਜੈਸ਼ਨ ਦਿੰਦੇ ਹਾਂ ਕਿ ਤੁਸੀਂ ਸਾਡੇ ਚੈਨਲ ਨਾਲ ਜੁੜੇ ਰਹੋ ਜਾਂ ਆਪਣਾ ਜਿਹੜਾ ਸਟੱਡੀ ਮਟੀਰੀਅਲ ਤੁਹਾਡੇ ਕੋਲ ਹੈ ਉਸ ਦੇ ਮੁਤਾਬਕ ਜਿਹੜਾ ਆਪਣੀ ਤਿਆਰੀ ਕਰੋ। ਠੀਕ ਹੈ, ਤੁਸੀਂ ਆਪਣਾ ਇਸ ਨੂੰ ਦੇਖ ਕੇ, ਇੰਨੀ ਵੱਡੀ ਵੈਕੈਂਸੀ ਨੂੰ ਦੇਖ ਕੇ ਕਿਸੇ ਵੀ ਤਰ੍ਹਾਂ ਜਿਹੜਾ 105 ਵਿੱਚ ਨਹੀਂ ਪੈਣਾ। ਜਦੋਂ ਹੀ ਵੈਕੈਂਸੀ ਆਵੇਗੀ, ਜਦੋਂ ਕੋਈ ਅਫੀਸ਼ੀਅਲ ਨੋਟਿਸ ਆਵੇਗਾ, ਤਦ ਹੀ ਤੁਸੀਂ ਇਸ ਵਾਰ ਜਿਹੜਾ ਪ੍ਰੋਪਰਲੀ ਧਿਆਨ ਦੇਣ ਦੀ ਜ਼ਰੂਰਤ ਹੈਗੀ ਹੈ। ਠੀਕ ਹੈ ਜੀ, ਜਦੋਂ ਵੀ ਕੋਈ ਅਫੀਸ਼ੀਅਲ ਨੋਟੀਫਿਕੇਸ਼ਨ ਆਏਗਾ, ਅਸੀਂ ਜਿਹੜਾ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਾ ਦੇਵਾਂਗੇ। ਇਸ ਤੋਂ ਇਲਾਵਾ ਤੁਸੀਂ PS TET ਦੀ ਜਿਹੜੀ ਪ੍ਰਿਪੇਰੇਸ਼ਨ ਕਰ ਰਹੇ ਹੋ, ਉਸ ਨਾਲ ਸੰਬੰਧਿਤ ਜਿਹੜੀਆਂ ਬਹੁਤ ਸਾਰੀਆਂ ਵੀਡੀਓ ਅਸੀਂ ਸਾਡੇ ਚੈਨਲ 'ਤੇ ਅਪਲੋਡ ਕੀਤੀਆਂ ਹੈ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਪਲੇਲਿਸਟ ਵਿੱਚ ਆ ਕੇ ਜਿਹੜਾ ਉਹ ਵੀਡੀਓ ਨੂੰ SST ਨਾਲ ਸੰਬੰਧਿਤ ਫਾਲੋ ਕਰ ਸਕਦੇ ਹੋ, ਸਾਈਕੋਲੋਜੀ ਜੋ ਮਨੋਵਿਗਿਆਨ ਉਸ ਨਾਲ ਸੰਬੰਧਿਤ, ਪੰਜਾਬੀ ਗ੍ਰਾਮਰ ਨਾਲ ਸੰਬੰਧਿਤ। ਅਤੇ ਇੱਕ ਅਸੀਂ ਹੋਰ ਨਵਾਂ ਜਿਹੜਾ ਤੁਹਾਡੇ ਲਈ ਲੈਸਨ, ਜਿਹੜਾ ਕੋਰਸ ਚਲਾਇਆ, ਉਹ ਹੈ ਪੰਜਾਬੀ ਦੇ ਵਿੱਚ ਹੀ ਇੰਗਲਿਸ਼ ਗ੍ਰਾਮਰ। ਪੰਜਾਬੀ ਲੈਂਗੁਏਜ ਦੇ ਵਿੱਚ ਇੰਗਲਿਸ਼ ਗ੍ਰਾਮਰ ਨੂੰ ਐਕਸਪਲੇਨ ਸਾਡੇ ਜਿਹੜੇ ਸਹਿਯੋਗੀ ਟੀਚਰ ਕਰ ਰਹੇ ਹੈ, ਤੁਸੀਂ ਉਹ ਦੇਖ ਸਕਦੇ ਹੋ, ਜੋ ਕਿ ਤੁਹਾਨੂੰ PSTET ਦੇ ਵਿੱਚ ਜਿਹੜਾ 30 ਨੰਬਰਾਂ ਦੀ ਜਿਹੜੀ ਇੰਗਲਿਸ਼ ਗ੍ਰਾਮਰ ਦੇ ਵਿੱਚ ਜਿਹੜਾ ਪਾਰਟ ਆਉਂਦਾ ਹੈ ਜਾਂ ਪੈਡਾਗੋਗੀ ਪੁੱਛੀ ਜਾਂਦੀ ਇੰਗਲਿਸ਼ ਦੀ, ਉਸ ਦੇ ਵਿੱਚ ਹੈਲਪਫੁਲ ਹੋਵੇਗਾ। ਆਸ ਹੈ ਕਿ ਤੁਹਾਨੂੰ ਇਹ ਇਨਫੋਰਮੇਸ਼ਨ ਵਧੀਆ ਲੱਗੀ ਹੋਊਗੀ। ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਇੱਕ ਵਾਰ ਤੇ ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰਿਓ। Thank you so much.